ਹੈਲੋ ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ। ਲੇਖ ਦਾ ਨਾਮ ਹੈ ਮੋਰ। ਠੀਕ ਹੈ, ਤੁਸੀਂ ਘਰਾਂ ਦੇ ਵਿੱਚ ਮੋਰ ਦੇਖੇ ਹੋਣਗੇ, ਹਨਾ? ਤੋ ਚਲੋ ਅੱਜ ਅਸੀਂ ਮੋਰ ਲੇਖ ਕਰਦੇ ਹਾਂ। ਇਹਦੀਆਂ ਅਸੀਂ ਬਾਰਾਂ ਲਾਈਨਾਂ ਕਰਨੀਆਂ, ਬਹੁਤ ਆਸਾਨ ਜਿਹੀਆਂ। ਠੀਕ ਹੈ, ਨੰਬਰ ਇੱਕ ਹੈਗਾ, ਮੋਰ ਇੱਕ ਸੁੰਦਰ ਪੰਛੀ ਹੈ। ਠੀਕ ਹੈ, ਸੁੰਦਰ ਹੈ ਨਾ? ਨੰਬਰ ਦੋ, ਇਹ ਭਾਰਤ ਦਾ ਰਾਸ਼ਟਰੀ ਪੰਛੀ ਹੈ। ਨੰਬਰ ਤਿੰਨ, ਇਸ ਨੂੰ ਪੰਛੀਆਂ ਦਾ ਰਾਜਾ ਕਹਿੰਦੇ ਹਨ। ਨੰਬਰ ਚਾਰ, ਇਸ ਦੀ ਗਰਦਨ ਲੰਬੀ ਹੁੰਦੀ ਹੈ। ਨੰਬਰ ਪੰਜ, ਇਸ ਦੇ ਖੰਭ ਨੀਲੇ ਹੁੰਦੇ ਹਨ। ਨੰਬਰ ਛੇ, ਸਿਰ ਤੇ ਸੁੰਦਰ ਕਲਗੀ ਹੁੰਦੀ ਹੈ। ਨੰਬਰ ਸੱਤ, ਮੋਰ ਫਲ, ਅਨਾਜ, ਬੀਜ, ਕੀੜੇ ਖਾਂਦਾ ਹੈ। ਨੰਬਰ ਅੱਠ, ਇਹ ਰੁੱਖਾਂ ਤੇ ਰਹਿੰਦਾ ਹੈ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ ਤੁਸੀਂ ਕਿੱਥੇ ਦੇਖਿਆ ਮੋਰ, ਠੀਕ ਹੈ, ਜ਼ਰੂਰ ਦੱਸਣਾ। ਨੰਬਰ ਨੌ, ਮੋਰ ਨੂੰ ਮਾਰਨਾ ਗੈਰ ਕਾਨੂੰਨੀ ਹੈ। ਨੰਬਰ ਦਸ, ਆਕਾਸ਼ 'ਚ ਬੱਦਲ ਆਉਣ ਨਾਲ ਖੁਸ਼ੀ ਵਿੱਚ ਮੋਰ ਕੀ ਕਰਦਾ ਆ? ਪੈਲਾਂ ਪਾਉਂਦਾ ਹੈ। ਠੀਕ ਹੈ, ਤੁਸੀਂ ਦੇਖਿਆ ਹੋਣਾ ਪੈਲ ਪਾਉਂਦਾ, ਮੈਂ ਤਾਂ ਕਿੰਨੀ ਵਾਰੀ ਦੇਖਿਆ। ਠੀਕ ਹੈ, ਅੱਗੇ ਹੈ ਨੰਬਰ ਗਿਆਰਾਂ, ਇਸ ਦੀ ਮਾਦਾ ਨੂੰ ਮੋਰਨੀ ਆਖਦੇ ਹਨ। ਮਾਦਾ ਕੌਣ ਹੁੰਦੀ ਹੈ? ਇੱਕ ਮੋਰ ਹੁੰਦਾ, ਇੱਕ ਮੋਰਨੀ ਹੁੰਦੀ ਹੈ। ਜਦੋਂ ਅਸੀਂ ਲਿੰਗ ਪੁਲਿੰਗ ਲਿਖਦੇ ਹਾਂ ਤਾਂ ਮੋਰ ਮੋਰਨੀ ਬਣਾਉਂਦੇ ਆ ਨਾ, ਮਾਦਾ ਹੁੰਦੀ ਉਹ ਮੋਰਨੀ, ਸ਼ੇਰ ਦੀ ਵਾਈਫ ਕਹਿ ਸਕਦੇ ਹਾਂ ਉਹਨੂੰ, ਹਨਾ। ਨੰਬਰ ਬਾਰਾਂ, ਇਹ ਪੂਰੇ ਭਾਰਤ ਵਿੱਚ ਪਾਇਆ ਜਾਂਦਾ ਹੈ। ਠੀਕ ਹੈ, ਇਹ ਹੋ ਗਈਆਂ ਬਾਰਾਂ ਲਾਈਨਾਂ ਕਿਹਦੀਆਂ? ਮੋਰ ਲੇਖ ਦੀਆਂ। ਠੀਕ ਹੈ, ਤੁਸੀਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਯਾਦ ਕਰ ਲੈਣਾ ਤੇ ਫਿਰ ਤੁਸੀਂ ਮੈਨੂੰ ਸੁਣਾਉਣਾ। ਠੀਕ ਹੈ, ਦੱਸਣਾ ਜੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਆਸਾਨ ਲੱਗਾ ਕਿ ਕਿੱਦਾਂ ਦਾ ਲੱਗਾ। Okay, bye.